ਸਾਰੇ ਹੀ ਪੰਜਾਬ ਵਾਸੀਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਲਗਭਗ ਪਿਛਲੇ 3 ਦਿਨ ਤੋਂ ਜਲੰਧਰ ਸ਼ਹਿਰ ਤੋਂ ਆਪਣੇ ਕਿਸੇ ਨਿੱਜੀ ਕੰਮ ਤੋਂ ਜਲੰਧਰ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ ਔਰ ਕੱਲ੍ਹ ਹੀ ਦੇਰ ਸ਼ਾਮ ਨੂੰ ਮੈਂ ਜਲੰਧਰ ਸ਼ਹਿਰ ਦੇ ਵਿੱਚ ਵਾਪਸ ਆਇਆ ਔਰ ਦੇਖਿਆ ਫੇਸਬੁੱਕ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਔਰ ਸਮਾਚਾਰ ਪੱਤਰਾਂ ਦੇ ਰਾਹੀਂ ਮੈਂ ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਡੀਸੀ ਦਫ਼ਤਰ ਦੇ ਬਾਹਰ ਇੱਕ ਸਾਥੀ, ਇੱਕ ਵਿਅਕਤੀ ਲੰਘਦਾ ਹੋਇਆ ਜੈ ਸ਼੍ਰੀ ਰਾਮ ਦਾ ਨਾਅਰਾ ਲਗਾ ਰਿਹਾ ਸੀ ਔਰ ਉੱਥੇ ਜਿਹੜੇ ਕਿ ਸ਼ਰਾਰਤੀ ਅਨਸਰ ਹੈ ਅਯੂਬ ਖਾਨ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਨੇ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਆਪਣੇ ਨਾਲ ਆਏ ਨੌਜਵਾਨਾਂ ਦੁਆਰਾ, ਸ਼ਰਾਰਤੀ ਨੌਜਵਾਨਾਂ ਦੁਆਰਾ ਕਿਸ ਤਰ੍ਹਾਂ ਜਦੋਂ ਜੈ ਸ਼੍ਰੀ ਰਾਮ ਦਾ ਨਾਅਰਾ ਲਾਇਆ ਤੇ ਉਹਨਾਂ ਨੇ ਅੱਗੇ ਉਹਦੀ ਚੱਪਲ ਕੱਢ ਕੇ ਉਹਨੂੰ ਦਿਖਾਈ, ਡੰਡੇ ਕੱਢ ਕੇ ਦਿਖਾਏ, ਗੰਦੀਆਂ ਅਭੱਦਰ ਗਾਲਾਂ ਕੱਢੀਆਂ। ਕਿਆ ਭਾਰਤ ਦੇਸ਼ ਦੇ ਵਿੱਚ ਰਹਿ ਕੇ, ਭਾਰਤ ਦੇਸ਼ ਦੇ ਨਾਗਰਿਕ ਹੋ ਕੇ, ਇੱਕ ਹਿੰਦੂ ਹੋ ਕੇ ਜੈ ਸ਼੍ਰੀ ਰਾਮ ਕਹਿਣਾ ਪਾਪ ਹੈ? ਜੈ ਸ਼੍ਰੀ ਰਾਮ ਕਿਆ ਪਾਪ, ਜੈ ਸ਼੍ਰੀ ਰਾਮ ਬੋਲ ਕੇ ਕਿਆ ਪਾਪ ਨੂੰ ਪਾਪ ਸਮਝਿਆ ਜਾਏਗਾ? ਜੇ ਤੁਸੀਂ ਵੀ ਭਾਰਤ ਦੇ ਨਾਗਰਿਕ ਸੀ, ਉਸ ਵਿਅਕਤੀ ਨੇ ਜੈ ਸ਼੍ਰੀ ਰਾਮ ਕਿਹਾ, ਤੁਸੀਂ ਵੀ ਉਸ ਦਾ ਜਵਾਬ ਜੈ ਸ਼੍ਰੀ ਰਾਮ 'ਚ ਦਿੰਦੇ। ਤੁਸੀਂ ਉਸ ਵੇਲੇ ਲੜਾਈ ਕਿਉਂ ਕੀਤੀ? ਦੰਗਾ ਕਿਉਂ ਕਰਨ ਦੀ ਕੋਸ਼ਿਸ਼ ਕੀਤੀ? ਔਰ ਉਸ ਤੋਂ ਵੀ ਜ਼ਿਆਦਾ ਸ਼ਰਮ ਦੀ ਗੱਲ, ਜਦੋਂ ਮੈਂ ਪ੍ਰੈਸ ਕਾਨਫਰੰਸ ਸੁਣੀ ਅਯੂਬ ਖਾਨ ਔਰ ਨੀਮ ਖਾਨ ਦੀ, ਇਹਨਾਂ ਨੇ ਕਿਹਾ ਕਿ ਇਹ ਲੋਕ ਤਾਂ ਮੰਦਰ ਨਹੀਂ ਜਾਂਦੇ। ਅੱਜ ਇਸ ਦੰਗੇ ਦੇ, ਜਿਹੜਾ ਦੰਗਾ ਹੋਣ ਲੱਗਾ ਸੀ, ਇਸ ਮਸਲਾ ਜਿਹੜਾ ਖਰਾਬ ਹੋਇਆ, ਇਸ ਮਾਹੌਲ ਦੇ ਕਾਰਨ ਇਹਨਾਂ ਲੋਕਾਂ ਨੇ BNC ਚੌਕ ਦੇ ਵਿੱਚ ਬੈਠ ਕੇ ਹਨੂਮਾਨ ਚਾਲੀਸਾ ਪੜ੍ਹੀ, ਜਾਂ ਇਹਨਾਂ ਨੇ ਕੰਪਨੀ ਸ਼੍ਰੀ ਰਾਮ, ਪ੍ਰਭੂ ਸ਼੍ਰੀ ਰਾਮ ਚੌਕ ਦੇ ਵਿੱਚ ਬੈਠ ਕੇ ਹਨੂਮਾਨ ਚਾਲੀਸਾ ਪੜ੍ਹੀ, ਇਹਨਾਂ ਨੇ ਪ੍ਰਭੂ ਸ਼੍ਰੀ ਰਾਮ ਦਾ ਨਾਮ ਲਿਆ। ਕਿਆ ਅਸੀਂ ਮੰਦਰ ਜਾਂਦੇ ਹਾਂ ਜਾਂ ਨਹੀਂ ਜਾਂਦੇ, ਇਸ ਦਾ ਫੈਸਲਾ ਨੀਮ ਖਾਨ ਕਰੇਗਾ, ਅਯੂਬ ਖਾਨ ਕਰੇਗਾ? ਉਹ ਲੋਕ ਕਰਨਗੇ ਜਿਨ੍ਹਾਂ ਦੇ ਉੱਤੇ ਕਿੰਨੇ ਕਿੰਨੇ ਪਰਚੇ ਦਰਜ ਹੈ? ਉਹ ਲੋਕ ਕਰਨਗੇ ਜਿਹੜੇ ਸ਼ਹਿਰ ਦੇ ਵਿੱਚ ਦੰਗੇ ਕਰਵਾਉਂਦੇ ਆ? ਉਹ ਲੋਕ ਕਰਨਗੇ ਜਿਹੜੇ ਗੋਮਾਸ ਦਾ ਕੰਮ ਕਰਦੇ ਆ? ਮੈਂ ਇਹਨਾਂ ਨੂੰ ਦੱਸਣਾ ਚਾਹਨਾ ਕਿ ਪ੍ਰਭੂ ਸ਼੍ਰੀ ਰਾਮ ਸਾਡੇ ਇਸ਼ਟ ਦੇਵ, ਮੇਰੇ ਬਾਪ ਹੈ, ਮੇਰੇ ਪਿਓ ਹੈ ਪ੍ਰਭੂ ਸ਼੍ਰੀ ਰਾਮ। ਜੇ ਪ੍ਰਭੂ ਸ਼੍ਰੀ ਰਾਮ ਦੇ ਨਾਮ ਦੇ ਉੱਤੇ ਜੇ ਇਹਨਾਂ ਨੇ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਕਹਿੰਦੇ ਆ ਕਿ ਤੁਸੀਂ 8 ਤਰੀਕ ਨੂੰ, ਮੈਂ PNL ਦੇ ਥਰੂ ਹੁਣੀ ਸੁਣਿਆ ਤੇ ਸੁਣ ਕੇ ਮੇਰਾ ਮਨ ਇੰਨਾ ਦੁਖੀ ਹੋਇਆ ਕਿ ਮੈਂ ਸੁਣਦਾ ਪਿਆ
ਕਿ 8 ਤਰੀਕ ਨੂੰ 8 ਤਰੀਕ ਨੂੰ 12 ਵਜੇ ਸ਼੍ਰੀ ਗੁਰੂ ਰਵਿਦਾਸ ਚੌਂਕ ਦੇ ਵਿੱਚ ਇੱਕ ਸਾਈਡ ਤੇ ਅਸੀਂ ਆਪਣਾ ਸਾਰਾ ਸਮਾਜ, ਚਾਹੇ ਉਹ ਸਿੱਖ ਸਮਾਜ ਹੋਵੇ, ਚਾਹੇ ਉਹ ਆਪਣਾ ਮੁਸਲਿਮ ਭਾਈਚਾਰਾ ਹੋਵੇ, ਚਾਹੇ ਐਸਸੀ ਭਾਈਚਾਰਾ ਹੋਵੇ, ਚਾਹੇ ਬੀਸੀ ਭਾਈਚਾਰਾ ਹੋਵੇ, ਚਾਹੇ ਕ੍ਰਿਸਚੀਅਨ ਭਾਈਚਾਰਾ ਹੋਵੇ, ਚਾਹੇ ਸਾਡਾ ਕਿਤੇ ਵੀ ਤੁਹਾਨੂੰ ਲੱਗਦਾ ਕਿ ਮੁਸਲਿਮ ਭਾਈਚਾਰੇ ਵੱਲੋਂ ਇਹ ਗਲਤੀ ਹੋਈ ਆ ਜਾਂ ਗਲਤੀ ਕਸੂਰਵਾਰ ਮੁਸਲਿਮ ਭਾਈਚਾਰਾ ਆ, ਸਾਰਿਆਂ ਤੁਹਾਡੇ ਵਿੱਚ ਬੈਠ ਕੇ, ਜਥੇਬੰਦੀਆਂ ਦੇ ਬਹਿ ਕੇ ਅਸੀਂ ਮਾਫੀ ਮੰਗਾਂਗੇ।
ਇਹ ਕਹਿ ਰਹੇ ਹੈ ਕਿ ਅਸੀਂ 8 ਤਰੀਕ ਨੂੰ ਧਰਨਾ ਲਾਵਾਂਗੇ। ਧਰਨਾ ਲਾ ਕੇ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ? ਅਸੀਂ ਤੁਹਾਡੇ ਧਰਨਿਆਂ ਤੋਂ ਡਰਦੇ ਹਾਂ? ਮੈਂ Prashant Gambhir ਕੱਲਾ ਸਮਰੱਥ ਹਾਂ, 1000 ਨੌਜਵਾਨਾਂ ਨੂੰ ਨਾਲ ਲੈ ਕੇ ਮੈਂ ਪਠਾਨਕੋਟ ਚੌਕ ਦੇ ਵਿੱਚ ਧਰਨਾ ਲਾਵਾਂਗਾ, ਜੇ ਤੁਸੀਂ ਰਵਿਦਾਸ ਚੌਕ ਦੇ ਵਿੱਚ ਧਰਨਾ ਲਾਓਗੇ। ਔਰ ਉਸ ਤੋਂ ਵੀ ਜ਼ਿਆਦਾ ਮਨ ਦੇਖ ਕੇ ਉਦੋਂ ਦੁਖੀ ਹੋਇਆ, ਇਹਨਾਂ ਨੂੰ ਸ਼ਰਮ ਆਣੀ ਚਾਹੀਦੀ, ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ, ਪੁਲਿਸ ਅਧਿਕਾਰੀਆਂ ਨੂੰ। ਇੱਕ ਪਾਸੇ ਤੁਸੀਂ ਅਯੂਬ ਖਾਨ, ਨੀਮ ਖਾਨ, ਅਕਬਰ ਅਲੀ ਔਰ ਜਿਨ੍ਹਾਂ ਨੇ ਦੰਗਾ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਤੁਸੀਂ ਪਰਚਾ ਦਰਜ ਕੀਤਾ ਔਰ ਦੂਜੇ ਪਾਸੇ ਤੁਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ, ਅਯੂਬ ਖਾਨ ਦੇ ਦਫ਼ਤਰ ਦੇ ਵਿੱਚ ਜਾ ਕੇ ਮੰਗ ਪੱਤਰ ਲੈਂਦੇ ਪਏ ਹੋ। ਤੁਸੀਂ FIR ਕੀਤੀ ਹੈ ਤੇ FIR ਤੋਂ ਬਾਅਦ ਤੁਹਾਡਾ ਫਰਜ਼ ਬਣਦਾ ਸੀ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਦੇ, ਜਿਹੜੇ ਪੰਜਾਬ ਦਾ ਜਲੰਧਰ ਦਾ ਮਾਹੌਲ ਖਰਾਬ ਕਰਦੇ ਪਏ, ਇਹਨਾਂ ਦੀ ਗ੍ਰਿਫਤਾਰੀ ਕਰਨੀ ਚਾਹੀਦੀ ਸੀ। ਜਦ ਕਿ ਤੁਸੀਂ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਬੈਠ ਕੇ ਪਾਣੀ ਠੰਡਾ ਚਾਹ ਪੀ ਕੇ ਇਹਨਾਂ ਦੇ ਕੋਲੋਂ ਮੈਮੋਰੰਡਮ ਲੈਣ ਚਲੇ ਗਏ। ਮੈਂ ਇੱਕ ਚਿੱਠੀ ਪੰਜਾਬ ਦੇ, ਮੈਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਲਿਖਾਂਗਾ ਔਰ ਜੋ ਜਲੰਧਰ ਦੇ ਪ੍ਰਸ਼ਾਸਨ ਨੇ ਕੀਤਾ, ਉਹਨਾਂ ਅਧਿਕਾਰੀਆਂ ਦਾ ਨਾਂ ਨਾਲ ਲਿਖ ਕੇ ਭੇਜਾਂਗਾ, ਜਿਨ੍ਹਾਂ ਅਧਿਕਾਰੀਆਂ ਨੇ ਜਾ ਕੇ ਉੱਥੋਂ ਮੈਮੋਰੰਡਮ ਲਏ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਉਹ ਹਿੰਦੂ ਨਹੀਂ ਹੈ ਜਿਹੜਾ ਚੁੱਪ ਕਰ ਜਾਏਗਾ। ਅਸੀਂ ਤੁਹਾਨੂੰ ਯਾਦ ਰੱਖਿਓ, ਜੇ ਤੁਸੀਂ ਸਾਡੇ ਵੱਲ ਪੱਥਰ ਮਾਰੋਗੇ ਤੇ ਤੁਹਾਨੂੰ ਪੱਥਰ ਦਾ ਜਵਾਬ ਇੱਟ ਦਾ ਮਾਰ ਕੇ ਦੇਵਾਂਗੇ। ਔਰ ਜੇ ਤੁਸੀਂ ਇੱਕ ਧਰਨਾ ਲਾਓਗੇ ਤਾਂ ਅਸੀਂ ਅੱਗੇ ਉਹਦੀ 10 ਧਰਨੇ ਲਾਉਣ ਨੂੰ ਤਿਆਰ ਬੈਠੇ ਹਾਂ। ਔਰ ਮੈਂ ਪ੍ਰਸ਼ਾਸਨ ਨੂੰ, ਮਾਨਯੋਗ ਪੰਜਾਬ ਦੇ DGP ਗੌਰਵ ਯਾਦਵ ਜੀ ਨੂੰ, ਜਲੰਧਰ ਸ਼ਹਿਰ ਦੀ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਜੀ ਨੂੰ ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਕਿ ਜੈ ਸ਼੍ਰੀ ਰਾਮ ਦਾ ਨਾਰਾ ਲਾਣਾ ਪਾਪ ਨਹੀਂ। ਓਏ ਪ੍ਰਭੂ ਸ਼੍ਰੀ ਰਾਮ ਮਰਿਆਦਾ ਪੁਰਸ਼ੋਤਮ ਰਾਮ ਹੈ, ਜਿਹੜੇ ਕਿ ਧਰਤੀ ਤੇ ਆ ਕੇ ਉਹਨਾਂ ਨੇ ਮਾਨਵ ਦਾ ਰੂਪ ਧਾਰਨ ਕਰਕੇ ਮਾਨਵ ਨੂੰ ਇਹ ਸੰਦੇਸ਼ ਦਿੱਤਾ ਕਿ ਇੱਕ ਭਰਾ ਦਾ ਇੱਕ ਭਰਾ ਦੇ ਪ੍ਰਤੀ ਕੀ ਫਰਜ਼ ਹੈ, ਇੱਕ ਬੱਚੇ ਦਾ, ਇੱਕ ਬੇਟੇ ਦਾ ਆਪਣੇ ਪੁੱਤਰ ਦੇ ਪਿਓ ਦੇ ਪ੍ਰਤੀ ਕੀ ਫਰਜ਼ ਹੈ, ਇੱਕ ਪਤਨੀ ਦਾ ਆਪਣੇ ਪਤੀ ਦੇ ਪ੍ਰਤੀ ਕੀ ਫਰਜ਼ ਹੈ। ਇਹ ਸੰਦੇਸ਼ ਪ੍ਰਭੂ ਸ਼੍ਰੀ ਰਾਮ ਨੇ ਦਿੱਤਾ। ਔਰ ਤੁਸੀਂ ਹੁਣ ਸ਼੍ਰੀ ਰਾਮ ਦੇ ਨਾਂ ਤੇ ਤੁਸੀਂ ਦੰਗਾ ਕਰਾ ਰਹੇ ਹੋ। ਤੁਸੀਂ ਸ਼੍ਰੀ ਰਾਮ ਦਾ ਜਿਹੜਾ ਨਾਂ ਲੈਂਦਾ ਹੈ, ਤੁਸੀਂ ਉਹਨੂੰ ਚੱਪਲਾਂ ਦਿਖਾ ਰਹੇ ਹੋ, ਤੁਸੀਂ ਉਹਨਾਂ ਨੂੰ ਡੰਡੇ ਦਿਖਾ ਰਹੇ ਹੋ, ਤੁਸੀਂ ਉਹਨੂੰ ਅਭੱਦਰ ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਹੋ। ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਔਰ ਜਲਦੀ ਹੀ ਮੈਂ ਤੁਹਾਨੂੰ ਦੱਸਣਾ ਚਾਹਨਾ, ਜਲੰਧਰ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹਨਾ, ਜਲਦੀ ਇੱਕ ਵੱਡਾ ਅੰਦੋਲਨ ਮੈਂ ਨੌਜਵਾਨਾਂ ਨੂੰ ਨਾਲ ਲੈ ਕੇ ਜਲਦ ਕਰਾਂਗਾ, ਜੇ ਇਹਨਾਂ ਦੀ ਤੁਸੀਂ ਗ੍ਰਿਫਤਾਰੀ ਨਾ ਕੀਤੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।